ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਈ ਹੈ ਔਰ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਉਹਦੇ 'ਚ ਉਹਨਾਂ ਨੇ ਪ੍ਰਧਾਨਗੀ ਕੀਤੀ ਹੈ ਔਰ ਸਰਦਾਰ ਜਨਮੇਜਾ ਸਿੰਘ ਸੇਖੋਂ ਵੀ, ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਸਾਹਿਬ, ਸਰਦਾਰ ਹੀਰਾ ਸਿੰਘ ਗਾਵੜੀਆ ਸਾਹਿਬ, ਸਾਰੇ ਅਸੀਂ ਮੀਟਿੰਗ ਦੇ ਵਿੱਚ ਹਾਜ਼ਰ ਹਾਂ। ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਉਹਨਾਂ ਨੇ ਟੈਲੀਫੋਨ ਦੇ ਜ਼ਰੀਏ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਸਾਰੀ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੀ ਸਮੀਖਿਆ ਕੀਤੀ ਹੈ ਔਰ ਚੌਵੀ ਲੱਖ ਦੇ ਕਰੀਬ ਜਿਹੜੀ ਮੈਂਬਰਸ਼ਿਪ ਹੈ, ਉਹ ਸਾਨੂੰ ਖੁਸ਼ੀ ਹੈ ਕਿ ਉਹ ਆ ਗਈ। ਉਹਦੇ ਵਾਸਤੇ ਸਾਰੇ ਅਬਜ਼ਰਵਰ ਸਾਹਿਬਾਨ ਦਾ, ਸਾਰੇ ਪਾਰਟੀ ਦੇ ਆਗੂ ਸਾਹਿਬਾਨ ਦਾ, ਸਾਰੇ ਵਰਕਰ ਸਾਹਿਬਾਨ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ। ਔਰ ਹੁਣ ਅਗਲਾ ਜਿਹੜਾ ਫੈਸਲਾ ਪਾਰਲੀਮੈਂਟਰੀ ਬੋਰਡ ਨੇ ਕੀਤਾ ਕਿ ਇੱਕ ਤਰੀਕ ਨੂੰ ਜਿਹੜੀ ਹੈ ਤਿੰਨ ਵਜੇ ਪਾਰਟੀ ਦਫ਼ਤਰ ਦੇ ਵਿੱਚ ਜਿੰਨੇ ਵੀ ਸਾਡੇ ਚੋਣ ਅਬਜ਼ਰਵਰ ਲੱਗੇ ਆ, ਉਹਨਾਂ ਸਾਰਿਆਂ ਦੀ ਜਿਹੜੀ ਹੈ ਸਾਂਝੀ ਮੀਟਿੰਗ ਜਿਹੜੀ ਹੈ ਉਹ ਹੋਏਗੀ। ਉਹਦੇ 'ਚ ਜਿਹੜੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ, ਉਹ ਵੀ ਸਾਰੇ ਸ਼ਾਮਲ ਹੋਣਗੇ ਔਰ ਜਿੰਨੀਆਂ ਭਰਤੀ ਦੀਆਂ ਸਾਡੀਆਂ ਸਰਕਲ ਡੈਲੀਗੇਟ ਦੀਆਂ ਲਿਸਟਾਂ ਹੈ ਸਾਰੀਆਂ, ਉਹ ਅਧਿਕਾਰਤ ਲਿਸਟਾਂ ਜਿਹੜੀਆਂ ਉਹ ਸਾਰੇ ਅਬਜ਼ਰਵਰ ਸਾਹਿਬਾਨਾਂ ਨੂੰ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋਣ ਲੱਗੀ ਹੈ ਉਹਦੇ ਵਾਸਤੇ ਜਾਰੀ ਕੀਤੀਆਂ ਜਾਣਗੀਆਂ ਔਰ ਹਦਾਇਤਾਂ ਕਿ ਚੋਣ ਕਿਸ ਤਰ੍ਹਾਂ ਕਰਾਉਣੀ ਹੈ, ਜੋ ਪਾਰਟੀ ਦਾ ਸੰਵਿਧਾਨ ਹੈ, ਉਹ ਵੀ ਉਹਦੇ ਸੰਬੰਧ ਦੇ ਵਿੱਚ ਸਾਰੇ ਅਬਜ਼ਰਵਰ ਸਾਹਿਬਾਨ ਉਹਨਾਂ ਨੂੰ ਇੱਕ ਵਾਰੀ ਫੇਰ ਜਿਹੜਾ ਉਹ ਸੂਚਿਤ ਨਵੀਆਂ ਹਦਾਇਤਾਂ ਤੋਂ ਕੀਤਾ ਜਾਏਗਾ। ਜਿਹੜਾ ਪਾਰਟੀ ਦੀਆਂ ਜ਼ਿਲ੍ਹਾ ਡੈਲੀਗੇਟ ਤੇ ਜਿਹੜੇ ਸੂਬਾ ਡੈਲੀਗੇਟ, ਉਹਦੀ ਚੋਣਾਂ ਦਾ ਪ੍ਰੋਗਰਾਮ ਦੋ ਅਪ੍ਰੈਲ ਤੋਂ ਲੈ ਕੇ ਛੇ ਅਪ੍ਰੈਲ ਤੱਕ ਪੰਜ ਦਿਨ ਜਿਹੜੇ ਆ ਉਹ ਅਬਜ਼ਰਵਰ ਸਾਹਿਬਾਨ ਜਾ ਕੇ ਤੇ ਹਲਕਾ ਵਾਈਜ਼ ਮੀਟਿੰਗਾਂ ਕਰਕੇ ਤੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟਾਂ ਦੀ ਵੀ ਚੋਣ ਕਰਨਗੇ, ਉਹਦੇ ਨਾਲ ਸੂਬਾ ਡੈਲੀਗੇਟਾਂ ਦੀ ਜਿਹੜੀ ਚੋਣ ਹੈ ਉਹ ਕਰਨਗੇ। ਔਰ ਜ਼ਿਲ੍ਹਾ ਡੈਲੀਗੇਟ ਤੇ ਸੂਬਾ ਡੈਲੀਗੇਟਾਂ ਦੇ ਲਿਸਟਾਂ ਜਿਹੜੀਆਂ ਅਬਜ਼ਰਵਰ ਸਾਹਿਬਾਨ ਆਪਣੇ ਦਸਤਖਤ ਕਰਕੇ ਤੇ ਸੱਤ ਤਰੀਕ ਲਾਸਟ ਰੱਖੀ ਗਈ ਹੈ, ਸੱਤ ਅਪ੍ਰੈਲ। ਸੱਤ ਅਪ੍ਰੈਲ ਤੱਕ ਸਾਰੀਆਂ ਲਿਸਟਾਂ ਆਪੋ ਆਪਣੇ ਜ਼ਿਲ੍ਹੇ ਦੀਆਂ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਹੈ, ਉਹ ਪਾਰਟੀ ਦਫ਼ਤਰ ਦੇ ਵਿੱਚ ਜਿਹੜੀਆਂ ਉਹ ਜਮ੍ਹਾਂ ਹੋ ਜਾਣ। ਇਸ ਕਰਕੇ ਇਹਦੇ ਨਾਲ ਪਹਿਲਾ ਪੜਾਅ ਜਿਹੜਾ ਹੈਗਾ ਸਾਰਾ ਇਲੈਕਸ਼ਨ ਦਾ, ਉਹਦੀਆਂ ਡੇਟਾਂ ਜਿਹੜੀਆਂ ਅਨਾਉਂਸ ਹੋ ਗਈਆਂ। ਇੱਕ ਤਰੀਕ ਨੂੰ ਅਬਜ਼ਰਵਰ ਸਾਹਿਬਾਨ ਦੀ ਮੀਟਿੰਗ, ਦੋ ਤੋਂ ਛੇ ਜੂਨ ਤੱਕ ਸਾਰੇ ਜ਼ਿਲ੍ਹਾ ਡੈਲੀਗੇਟ ਤੇ ਸੂਬਾ ਡੈਲੀਗੇਟਾਂ ਦੀਆਂ ਜਿਹੜੀਆਂ ਲਿਸਟਾਂ ਮੁਕੰਮਲ ਹੋਣਗੀਆਂ। ਸੱਤ ਤਰੀਕ ਜਿਹੜੀ ਹੈ ਅਬਜ਼ਰਵਰ ਸਾਹਿਬਾਨਾਂ ਨੇ ਲਿਸਟਾਂ ਜਿਹੜੀਆਂ ਉਹ ਪਾਰਟੀ ਦਫ਼ਤਰ ਦੇ ਵਿੱਚ ਆਪਣੇ ਦਸਤਖਤ ਕਰਕੇ ਜਿਹੜੇ ਆ ਉਹ ਜਮ੍ਹਾਂ ਕਰ।
ਇਸ ਤੋਂ ਬਾਅਦ ਫਿਰ ਸਾਡੀ ਅਸੀਂ ਡੇਟਾਂ ਬਾਅਦ ਚ ਅਨਾਉਂਸ ਕਰਾਂਗੇ। ਉਹ ਫਿਰ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੁੰਦੀ ਹੈ, ਫਿਰ ਜਿਹੜਾ ਜਨਰਲ ਡੈਲੀਗੇਟ ਇਜਲਾਸ ਹੈ ਉਹ ਹੁੰਦਾ। ਉਹ ਜਿਹੜੀਆਂ ਤਰੀਕਾਂ ਅਸੀਂ ਬਾਅਦ ਦੇ ਵਿੱਚ ਜਿਹੜੀਆਂ ਇਸ ਤੋਂ ਬਾਅਦ ਇਹ ਸਾਰੀ ਪ੍ਰਕਿਰਿਆ ਪਹਿਲਾ ਪੜਾਅ ਪੂਰਾ ਕਰਨ ਤੋਂ ਬਾਅਦ ਫਿਰ ਅਨਾਉਂਸ ਕਰਾਂਗੇ।
ਸਰ, ਇਹ ਜੂਨ ਦੇ ਵਿੱਚ ਹੋਏਗਾ ਡੈਲੀਗੇਟਾਂ ਦੀ ਚੋਣ?
ਨਹੀਂ, ਅਪ੍ਰੈਲ ਦੇ ਵਿੱਚ। ਆ ਹੁਣ ਇੱਕ ਅਪ੍ਰੈਲ ਅੱਜ ਖਤਮ ਹੋਣ ਵਾਲੀ ਹੈ ਮਹੀਨਾ ਹੁਣ, ਤੇ ਇੱਕ ਤੋਂ ਛੇ ਅਪ੍ਰੈਲ ਤੱਕ ਤੇ ਸੱਤ ਅਪ੍ਰੈਲ ਨੂੰ ਲਿਸਟਾਂ ਇੱਥੇ ਜਮ੍ਹਾਂ ਹੋਣੀਆਂ। ਤੇ ਅਸੀਂ ਇਹ ਵੀ ਨਾਲ ਫੈਸਲਾ ਕਰ ਦਿੱਤਾ ਪਾਰਲੀਮੈਂਟਰੀ ਬੋਰਡ ਨੇ ਕਿ ਜਿਹੜੀ ਵੀ ਕਿਸੇ ਕੋਲੇ ਹੁਣ ਕਈਆਂ ਕੋਲੇ ਕੋਈ ਦੋ, ਚਾਰ, ਦਸ ਕਾਪੀਆਂ ਜਿਹੜੀਆਂ ਹਾਲੇ ਕਿਸੇ ਦੀਆਂ ਜਮ੍ਹਾਂ ਨਹੀਂ ਹੋਈਆਂ, ਉਹ ਸਿਰਫ ਇਕੱਤੀ ਤਰੀਕ ਨੂੰ ਸ਼ਾਮ ਦੇ ਪੰਜ ਵਜੇ ਤੱਕ ਹੀ ਮੌਕਾ, ਉਸ ਤੋਂ ਬਾਅਦ ਕਿਸੇ ਦੀ ਭਰਤੀ ਪ੍ਰਵਾਨ ਨਹੀਂ ਕੀਤੀ ਜਾਏਗੀ। ਇਹ ਬੜਾ ਕਲੀਅਰ ਫੈਸਲਾ ਹੈ, ਕਿਉਂਕਿ ਹੁਣ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਇਨ ਬਿਟਵੀਨ ਕੋਈ ਜਮ੍ਹਾਂ ਭਰਤੀ ਨਹੀਂ ਕਰਾ ਸਕਦਾ। ਇਸ ਕਰਕੇ ਜੇ ਕਿਸੇ ਕੋਲੇ ਕੋਈ ਕਾਪੀਆਂ ਥੋੜ੍ਹੀਆਂ ਬਹੁਤੀਆਂ ਕਈ ਵਾਰੀ ਬਚੀਆਂ ਹੁੰਦੀਆਂ, ਜਿਹਦੇ ਕੋਲੇ ਵੀ ਕੋਈ ਕਾਪੀਆਂ ਬਚੀਆਂ ਹੋਈਆਂ, ਉਹ ਕਾਪੀਆਂ ਜਿਹੜੀਆਂ ਆਪਣੀਆਂ ਇਕੱਤੀ ਤਰੀਕ ਜਿਹੜੀ ਮਾਰਚ ਦੀ ਹੈ ਇਸ ਮਹੀਨੇ ਦੀ, ਉਹ ਪੰਜ ਵਜੇ ਤੱਕ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਸਕਦਾ।